ਜ਼ਿਆਦਾ ਸਿਆਸੀ ਬੰਦਿਆਂ ਦੀ ਦਖਲਅੰਦਾਜ਼ੀ ਹੋਏਗੀ। ਇਹ ਕੋਈ ਕਬਜ਼ੇ ਅੱਜ ਦੇ ਨਹੀਂ ਗੇ। ਇਹਦੇ ਵਿੱਚ ਹੁਣ ਨਾ ਤਾਂ ਨਗਰ ਕੌਂਸਲ ਕੁਝ ਕਰ ਸਕਦਾ, ਨਾ ਹੀ ਨਗਰ ਕੌਂਸਲ ਦੇ ਪ੍ਰਧਾਨ ਐਮਸੀ ਕੁਝ ਕਰ ਸਕਦੇ ਆ, ਨਾ ਹੀ ਛੋਟੇ ਅਫਸਰ ਕੁਝ। ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦੇ ਕਰਮਾਂ 'ਚ ਸੀ ਧਰਨੇ ਦੇਣੇ ਤੇ ਲਾਈਵ ਹੋਣਾ ਤੇ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ। ਸੱਜਣਾ ਨੇ ਕਮੇਟੀ ਬਣਾਈ ਵੀ, ਅੱਠ ਦਸ ਸੱਜਣਾ ਨੇ, ਉਹਨਾਂ ਦੀ ਲਿਸਟ ਤੁਹਾਨੂੰ ਸਾਰੇ ਪ੍ਰੈਸ ਵਾਲਿਆਂ ਨੂੰ ਉਹਨਾਂ ਨੇ ਬਾਈ ਨੇਮ ਲਿਖ ਕੇ ਦਿੱਤਾ, ਲਿਸਟ ਬਣਾ ਕੇ ਹਾਈ ਕੋਰਟ 'ਚ ਪਾਈ ਹੈ। ਤੇ ਹਾਈ ਕੋਰਟ ਨੇ ਉਹਨਾਂ ਨੇ ਨਾਲੇ ਡੀਸੀ ਨੂੰ ਪਾਰਟੀ ਬਣਾ ਤੇ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ। ਹੁਣ ਜਦੋਂ ਦੀ ਇਹਨਾਂ ਦੀ ਸਰਕਾਰ ਬਣੀ ਹੈ, ਇਹਨਾਂ ਦੇ ਕਰਮਾਂ 'ਚ ਹੈ ਵੱਡੀਆਂ ਵੱਡੇ ਵਾਅਦੇ ਕਰਨੇ, ਵੱਡੀਆਂ ਵੱਡੀਆਂ ਗੱਪਾਂ ਮਾਰਨੀਆਂ। ਇਹਨਾਂ ਦੇ ਕਰਮਾਂ 'ਚ ਕੰਮ ਕਰਨੇ ਨਹੀਂ ਲਿਖੇ ਨਾ। ਦੇਖੋ, ਮੈਂ ਨਹੀਂ ਸਮਝਦਾ ਕਿ ਕੋਈ ਜ਼ਿਆਦਾ ਸਿਆਸੀ ਬੰਦਿਆਂ ਦੀ ਦਖਲਅੰਦਾਜ਼ੀ ਹੋਏਗੀ। ਇਹ ਕੋਈ ਕਬਜ਼ੇ ਅੱਜ ਦੇ ਨਹੀਂ ਗੇ, ਇਹ ਕਬਜ਼ੇ ਪਿਛਲੇ ਕਈ ਸਾਲਾਂ ਦੇ ਚੱਲੇ ਆ ਰਹੇ। ਆਮ ਤੌਰ ਤੇ ਕਬਜ਼ਾ ਕੀ ਹੈ? ਜਿਹੜੇ ਦੁਕਾਨਦਾਰ ਦੀ ਦੁਕਾਨ ਹੈ, ਮੂਹਰੇ ਉਹਨੇ ਥੋੜ੍ਹਾ ਜਿਹਾ ਆਪਦੀ ਥਾਂ, ਹੋ ਸਕਦਾ ਵਲੀ ਹੋਵੇ ਜਾਂ ਉਹਨੇ ਕੋਈ ਆਪਦੇ ਵਾਸਤੇ ਕੋਈ ਬਹਿਣ ਬੂਹਣ ਨੂੰ ਥਾਂ ਬਣਾਈ ਹੋਵੇ, ਪਰ ਇਹਦੇ ਵਿੱਚ ਹੁਣ ਨਾ ਤਾਂ ਨਗਰ ਕੌਂਸਲ ਕੁਝ ਕਰ ਸਕਦਾ, ਨਾ ਹੀ ਨਗਰ ਕੌਂਸਲ ਦੇ ਪ੍ਰਧਾਨ ਐਮਸੀ ਕੁਝ ਕਰ ਸਕਦੇ ਆ, ਨਾ ਹੀ ਛੋਟੇ ਅਫਸਰ ਕੁਝ ਕਰ ਸਕਦੇ ਆ, ਕਿਉਂਕਿ Faridkot ਦੇ ਹੀ ਸਾਡੇ ਕਈ ਸੱਜਣਾ ਨੇ ਕਮੇਟੀ ਬਣਾਈ ਵੀ, ਅੱਠ ਦਸ ਸੱਜਣਾ ਨੇ, ਉਹਨਾਂ ਦੀ ਲਿਸਟ ਤੁਹਾਨੂੰ ਸਾਰੇ ਪ੍ਰੈਸ ਵਾਲਿਆਂ ਨੂੰ ਪਤਾ। ਉਹਨਾਂ ਸੱਜਣਾ ਨੇ ਹਾਈ ਕੋਰਟ ਵਿੱਚ ਕੇਸ ਪਾਇਆ ਤੇ ਬਾਈ ਨੇਮ ਲਿਖ ਕੇ ਦਿੱਤਾ ਕਿ ਫਲਾਣੀ ਦੁਕਾਨ ਉਹਦੇ ਮੂਹਰੇ ਕਬਜ਼ਾ, ਫਲਾਣੀ ਜਗ੍ਹਾ ਉਹਦੇ ਮੂਹਰੇ ਕਬਜ਼ਾ, ਫਲਾਣੇ ਦੀ ਦੁਕਾਨ ਉਹਦੇ ਮੂਹਰੇ ਕਬਜ਼ਾ। ਉਹਨਾਂ ਨੇ ਬਾਈ ਨੇਮ ਲਿਖ ਕੇ ਦਿੱਤਾ, ਲਿਸਟ ਬਣਾ ਕੇ ਹਾਈ ਕੋਰਟ 'ਚ ਪਾਈ ਹੈ। ਤੇ ਹਾਈ ਕੋਰਟ ਨੇ ਉਹਨਾਂ ਨੇ ਨਾਲੇ ਡੀਸੀ ਨੂੰ ਪਾਰਟੀ ਬਣਾ ਲਿਆ, ਤੇ ਹਾਈ ਕੋਰਟ ਹੁਣ ਸਿੱਧਾ ਡੀਸੀ ਨੂੰ ਖਿੱਚਦਾ। ਸੋ ਇਸ ਕਰਕੇ ਉਹਦੇ ਕਰਕੇ ਡੀਸੀ ਥੱਲੇ ਥੱਲੇ ਮੁਲਾਜ਼ਮਾਂ ਨੂੰ ਖਿੱਚਦਾ ਕਿ ਬਈ ਮੈਂ ਮਰਦਾ, ਕਬਜ਼ੇ ਚੁਕਾਓ। ਸੋ ਮੇਰੀ ਤਾਂ ਦੁਕਾਨਦਾਰਾਂ ਨੂੰ ਬੇਨਤੀ ਹੈ ਜਾਂ ਕਿ ਜੇ ਤੁਸੀਂ ਇਹ ਮਸਲਾ ਹੱਲ ਕਰਾਉਣਾ ਚਾਹੁੰਦੇ ਹੋ ਤੇ ਐਵੇਂ ਕਿਸੇ ਮਗਰ ਫਿਰਨ ਦੀ ਲੋੜ ਨਹੀਂ। ਜਿਹੜੀ ਉਹ ਕਮੇਟੀ ਹੈ, ਜਿਨ੍ਹਾਂ ਨੇ Faridkot ਦੇ ਬੰਦਿਆਂ ਨੇ ਹਾਈ ਕੋਰਟ 'ਚ ਕੇਸ ਪਾਇਆ, ਉਹਨਾਂ ਕਮੇਟੀ ਵਾਲਿਆਂ ਨੂੰ ਮਿਲਣ ਤੇ ਆਪਦਾ ਮਸਲਾ ਹੱਲ ਕਰਨ।
ਕਿਉਂਕਿ ਜੇ ਉਹ ਹਾਈ ਕੋਰਟ ਵਿੱਚ ਐਂ ਹੀ ਲੱਗੇ ਰਹੇ, ਇੱਕ ਇੱਕ ਦਾ ਉਹਨਾਂ ਨੇ ਨਾਂ ਲਿਖ ਕੇ ਦਿੱਤਾ, ਤੇ ਫਿਰ ਉੱਥੇ ਮੁਲਾਜ਼ਮ ਵੀ ਕੀ ਕਰਨਗੇ ਤੇ ਮਿਊਨਿਸਪਲ ਕਮੇਟੀ ਵੀ ਕੀ ਕਰੂਗੀ? ਸੋ ਇਸ ਕਰਕੇ ਜੇ ਦੁਕਾਨਦਾਰਾਂ ਨੇ ਮਸਲਾ ਆਪਦਾ ਸੁਲਝਾਉਣਾ ਤੇ ਜਿਹੜੀ ਉਹ ਕਮੇਟੀ ਹੈ ਜਿਨ੍ਹਾਂ ਨੇ ਹਾਈ ਕੋਰਟ 'ਚ ਕੇਸ ਪਾਇਆ, ਉਹ ਕਮੇਟੀ ਨੂੰ ਮਿਲਣ ਤੇ ਉਹਨਾਂ ਨਾਲ ਬਹਿ ਕੇ ਆਪਦਾ ਮਸਲਾ ਹੱਲ ਕਰਨ।
ਪਿਛਲੇ ਦਿਨੀ ਵਿਧਾਇਕ ਸਾਹਿਬ ਵੱਲੋਂ ਦੋ ਸੜਕਾਂ ਦਾ ਨਿਰਮਾਣ ਸ਼ੁਰੂ ਕਰਾਇਆ ਗਿਆ, ਇੱਕ ਤਾਂ ਗਾਂਧੀ ਸਕੂਲ ਦੇ ਕੋਲੇ, ਇੱਕ ਸਵਰਨ ਸਿਨੇਮੇ ਦੀ ਬੈਕ ਸਾਈਡ ਤੇ। ਸਵਰਨ ਸਿਨੇਮੇ ਵਾਲੇ ਤੇ ਇੰਟਰਲੋਕਿੰਗ ਲੱਗ ਰਹੀ ਹੈ, ਹੈਵੀ ਵਹੀਕਲ ਟੱਪਣਗੇ, ਉਹਦਾ ਕੋਈ ਹੋਣਾ ਨਹੀਂ। ਗਾਂਧੀ ਸਕੂਲ ਵਾਲੀ ਬੰਦ ਹੋ ਚੁੱਕੀ ਸੜਕ, ਬਣਨ ਤੋਂ ਰਹਿ ਗਈ ਹੈ, ਮਤਲਬ ਬਣਨੀ ਨਹੀਂ ਕਹਿੰਦੇ ਹੁਣ, ਉਹ ਲੈਵਲ ਸਹੀ ਨਹੀਂ ਸੀਗਾ। ਕਿਵੇਂ ਦੇਖਦੇ ਹੋ, ਦੋ ਹੀ ਕੰਮ ਸ਼ੁਰੂ ਹੋਏ, ਦੋਨੇ ਬੰਦ ਹੋ ਗਏ ਵਿਧਾਇਕ ਸਾਹਿਬ?
ਇਹ ਜਿਹੜੇ ਆਮ ਆਦਮੀ ਪਾਰਟੀ ਵਾਲੇ ਆ ਨਾ, ਇਹਨਾਂ ਦੇ ਕਰਮਾਂ 'ਚ ਪਹਿਲਾਂ ਤਾਂ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦੇ ਕਰਮਾਂ 'ਚ ਸੀ ਧਰਨੇ ਦੇਣੇ ਤੇ ਲਾਈਵ ਹੋਣਾ ਤੇ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ। ਹੁਣ ਜਦੋਂ ਦੀ ਇਹਨਾਂ ਦੀ ਸਰਕਾਰ ਬਣੀ ਹੈ, ਇਹਨਾਂ ਦੇ ਕਰਮਾਂ 'ਚ ਹੈ ਵੱਡੀਆਂ ਵੱਡੇ ਵਾਅਦੇ ਕਰਨੇ, ਵੱਡੀਆਂ ਵੱਡੀਆਂ ਗੱਪਾਂ ਮਾਰਨੀਆਂ। ਇਹਨਾਂ ਦੇ ਕਰਮਾਂ 'ਚ ਕੰਮ ਕਰਨੇ ਨਹੀਂ ਲਿਖੇ, ਨਾ ਇਹ ਕੰਮ ਕਰ ਸਕਦੇ। ਕੰਮ ਤਾਂ ਹਮੇਸ਼ਾ ਅਸੀਂ ਕੀਤੇ ਆ ਤੇ ਕਰਕੇ ਦਿਖਾਏ, ਤੇ ਜੇ Faridkot ਇਲਾਕੇ ਦੀ ਸੰਗਤ ਮੌਕਾ ਦੇਗੀ ਤੇ ਫਿਰ ਕਰਕੇ ਦਿਖਾਵਾਂਗੇ। ਇਹਨਾਂ ਨੇ ਤਾਂ ਸਿਰਫ ਗੱਲਾਂ ਸੁਣਾਉਣੀਆਂ, ਗੱਲਾਂ ਸੁਣਾ ਕੇ ਵੋਟਾਂ ਲਈਆਂ। ਸੋ ਇਸ ਕਰਕੇ ਇਹਨਾਂ ਨੇ ਕੰਮ ਕੁਮ ਕੋਈ ਨਹੀਂ ਕਰਨਾ, ਐਂ ਟਾਈਮ ਟਪਾ ਦੇਣਗੇ, ਬੇਫਿਕਰ।